ਢੋਲ ਦੀ ਥਾਪ ਤੇ ਨੱਚਦੇ ਖੁਸ਼ੀ ਮਨਾਉਂਦੇ ਇਹ ਤਮਾਮ ਲੋਕ ਕਾਂਗਰਸੀ ਸਮਰਥਕ ਅਤੇ ਕਾਰਜਕਰਤਾ ਹਨ। ਇਹਨਾਂ ਲੋਕਾਂ ਦੀ ਖੁਸ਼ੀ ਦਾ ਉਸ ਵੇਲੇ ਟਿਕਾਣਾ ਨਾ ਰਿਹਾ ਜਦੋਂ ਕਾਂਗਰਸੀ ਹਾਈਕਮਾਨ ਵੱਲੋਂ Sangrur ਲੋਕ ਸਭਾ ਸੀਟ ਦੇ ਲਈ ਉਮੀਦਵਾਰ ਦੇ ਤੌਰ ਤੇ Kewal Singh Dhillon ਦੇ ਨਾਂ ਦੇ ਉੱਤੇ ਮੋਹਰ ਲਾ ਦਿੱਤੀ ਗਈ। ਦੂਜੇ ਪਾਸੇ ਕਾਂਗਰਸੀ ਨੇਤਾਵਾਂ ਅਤੇ ਸਮਰਥਕਾਂ ਦੇ ਮੁਤਾਬਕ Sangrur ਸੀਟ ਤੋਂ Kewal Singh Dhillon ਇੱਕ ਸਹੀ ਉਮੀਦਵਾਰ ਹਨ ਅਤੇ ਲੋਕੀ ਵੀ ਉਹਨਾਂ ਨੂੰ ਸਮਰਥਨ ਦਿੰਦੇ ਹੋਏ ਉਹਨਾਂ ਨੂੰ ਜਿੱਤ ਹਾਸਲ ਕਰਵਾਉਣਗੇ, ਅਜਿਹਾ ਇਹਨਾਂ ਲੋਕਾਂ ਦਾ ਆਖਣਾ ਸੀ।
ਢਿੱਲੋਂ ਸਾਹਿਬ ਮੇਰੇ ਪੱਚੀ ਤੀਹ ਸਾਲ ਪੁਰਾਣੇ ਮਿੱਤਰ ਨੇ ਤੇ ਜਦੋਂ ਵੀ ਸਾਨੂੰ ਹੁਣ ਪਤਾ ਲੱਗਿਆ ਵੀ ਟਿਕਟ ਮਿਲੀ ਆ, ਨਾਲ ਦੀ ਨਾਲ ਸਾਰੇ ਸ਼ਹਿਰ ਦੇ ਵਿੱਚ ਇੰਨਾ ਉਤਸ਼ਾਹ ਹੈ ਤੇ ਮੈਨੂੰ ਲੱਗਦਾ ਵੀ ਘੱਟੋ ਘੱਟ ਦੋ ਲੱਖ ਵੋਟ ਦੇ ਉੱਤੇ ਇਹ ਜਿੱਤਣਗੇ ਤੇ ਸਾਰੀ ਸਾਡੀ ਸਾਰੀ Congress ਪਾਰਟੀ ਇੱਕ ਮੁੱਠ ਹੈ।
ਸਿੰਘ ਢਿੱਲੋਂ ਨੂੰ Congress ਪਾਰਟੀ ਜੋ ਪਾਰਲੀਮੈਂਟ ਦੀ ਟਿਕਟ ਮਿਲੀ ਹੈ, ਹਾਈ ਕਮਾਂਡ ਨੇ ਦਿੱਤੀ ਹੈ, ਬਹੁਤ ਵਧੀਆ ਫੈਸਲਾ ਹੈ। ਇਸ ਨਾਲ Congress ਪਾਰਟੀ 'ਚ ਏਕਤਾ ਆਊਗੀ। ਜਿਹੜੇ Congress ਰੁੱਸ ਕੇ ਬੰਦੇ ਵੀ ਬਾਹਰ ਗਏ ਹੋਏ ਸੀ, ਉਹ ਵੀ Congress 'ਚ ਆਉਣਗੇ। ਕੋਈ ਦੁਨੀਆ ਦੀ ਤਾਕਤ Kewal Singh Dhillon ਨੂੰ ਨਹੀਂ ਹਰਾ ਸਕਦੀ, ਕਿਉਂਕਿ ਪਾਰਟੀ ਇੱਕ ਮੁੱਠ ਹੈ। ਇਸ ਦੇ ਨਾਂ ਤੇ ਪਾਰਟੀ ਦੇ ਬਹੁਤ ਆਸ਼ਾਵਾਂ ਹਨ ਲੋਕਾਂ ਦੀਆਂ, ਪਾਰਟੀ ਵਰਕਰ ਦੀਆਂ ਵੀ, ਤਾਂ ਕਿ Kewal Singh Dhillon ਨੂੰ ਟਿਕਟ ਮਿਲੇ, ਜਿਹੜਾ ਕਿ ਹਰ ਇੱਕ ਦੇ ਦੁੱਖ ਦਰਦ ਵਿੱਚ, ਹਰ ਵਰਕਰ ਦੇ ਦੁੱਖ ਦਰਦ 'ਚ ਖੜਦਾ ਤੇ ਉਹਨਾਂ ਦੇ ਕੰਮ ਆਉਂਦਾ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਲੋਕ ਵੱਧ ਤੋਂ ਵੱਧ ਵੋਟਾਂ ਪਾ ਕੇ ਸਰ Kewal Singh Dhillon ਜਿਤਾ ਕੇ ਭੇਜਣਗੇ, ਤਾਂ ਕਿ ਪਾਰਲੀਮੈਂਟ ਜਾ ਕੇ ਹਲਕੇ Sangrur ਦੀ ਨੁਮਾਇੰਦਗੀ ਕਰ ਸਕਣ ਤੇ Sangrur ਦੇ ਲੋਕਾਂ ਦੀ ਡਿਵੈਲਪਮੈਂਟ ਕਰ ਸਕਣ।
ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਚੱਲਦੇ ਹਰ ਪਾਰਟੀ ਇਲਾਕੇ ਦੀ ਨਬਜ਼ ਪਛਾਣਦੇ ਹੋਏ ਉੱਥੇ ਆਪਣੇ ਆਪਣੇ ਉਮੀਦਵਾਰ ਉਤਾਰ ਰਹੀ ਹੈ। ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਕਿ ਚੋਣੀ ਦੌਰ ਦੇ ਵਿੱਚ ਹਰ ਪਾਰਟੀ ਆਪਣਾ ਜ਼ੋਰ ਲਾਉਂਦੇ ਹੋਏ ਜਨਤਾ ਦੇ ਵਿੱਚ ਪੁੱਜ ਕੇ ਜਿੱਥੇ ਦੂਸਰੀ ਪਾਰਟੀ ਅਤੇ ਨੇਤਾਵਾਂ ਦੀ ਖਾਮੀਆਂ ਗਿਣਵਾਉਣ ਦਾ ਕੰਮ ਕਰ ਰਹੀਆਂ ਹਨ, ਤਾਂ ਦੂਜੇ ਪਾਸੇ ਆਪਣੀਆਂ ਉਪਲਬਧੀਆਂ ਗਿਣਵਾਉਣਾ ਵੀ ਭੁੱਲ ਨਹੀਂ ਰਹੀਆਂ। Sangrur ਵਿੱਚ Congress ਦੇ ਲਈ Kewal Singh Dhillon ਨੂੰ ਪ੍ਰਤਿਆਸ਼ੀ ਬਣਾਏ ਜਾਣ ਤੋਂ ਬਾਅਦ Congress ਪੂਰੇ ਜੋਸ਼ 'ਚ ਹੈ ਅਤੇ ਆਪਣੀ ਜਿੱਤ ਦਾ ਦਾਅਵਾ ਵੀ ਕਾਂਗਰਸੀ ਸਮਰਥਕ ਅਤੇ ਨੇਤਾ ਕਰ ਰਹੇ ਹਨ। Bureau report, Jagbani T V, Chandigarh.